ਨਹੀਂ, ਬਿਲਕੁਲ। ਅੱਜ ਮੇਰੇ ਕੋਲ ਮਾਨਯੋਗ ਕੁਲਵੰਤ ਸਿੰਘ ਸਿੱਧੂ ਜੀ, ਜਿਹੜੇ ਐਮਐਲਏ ਆਤਮ ਨਗਰ ਤੋਂ ਨੇ, ਉਹਨਾਂ ਨੇ ਪ੍ਰੈਸ ਸਾਥੀਆਂ ਵੱਲੋਂ ਜਿਹੜੇ ਲੰਬੇ ਸਮੇਂ ਤੋਂ ਡਿਮਾਂਡ ਲੁਧਿਆਣਾ ਸ਼ਹਿਰ ਦੇ ਵਿੱਚ ਚੱਲਦੀ ਆ ਰਹੀ ਹੈ ਕਿ ਇੱਥੇ ਇੱਕ ਪ੍ਰੈਸ ਕਲੱਬ ਨੂੰ ਜਗ੍ਹਾ ਅਲੋਟ ਕੀਤੀ ਜਾਵੇ, ਜਿੱਥੇ ਬੈਠ ਕੇ ਉਹ ਕਾਨਫਰੰਸ, ਪ੍ਰੈਸ ਕਾਨਫਰੰਸ ਆਦਿ ਔਰ ਆਪਣੇ ਜਿਹੜੇ ਵਿਚਾਰ ਹੈ ਆਪਸ ਦੇ ਵਿੱਚ ਸਾਂਝ ਕਰ ਸਕਣ। ਅਤੇ ਉਹਨਾਂ ਵੱਲੋਂ ਅੱਜ ਮੈਨੂੰ ਬੜੀ DO letter ਵੀ ਲਿਖਿਆ ਅਤੇ ਅੱਜ ਮੈਨੂੰ ਦਿੱਤਾ, ਔਰ ਉਹਨਾਂ ਨੇ ਇਹ ਵੀ ਕਿਹਾ ਵੀ ਜਦੋਂ ਵੀ ਬਣਦਾ ਹੈ ਅਤੇ ਉਹ ਵਿੱਤੀ ਸਹਾਇਤਾ ਵੀ ਦੇਣਗੇ ਤਾਂ ਕਿ ਉੱਥੇ ਵਧੀਆ ਇੱਕ ਅਰੇਂਜਮੈਂਟ ਹੋ ਸਕੇ। ਅਤੇ ਮੈਂ ਸਾਰੇ ਮੀਡੀਆ ਸਾਥੀਆਂ ਨੂੰ ਇੱਕ ਆਸ਼ਵਾਸਨ ਦੇਣਾ ਚਾਹੁੰਦਾ ਕਿ ਅੱਜ ਹੀ ਮੈਂ ਜਿਹੜਾ ਹੈਗਾ ਸੈਕਟਰੀ ਸਾਹਿਬ ਨਾਲ ਗੱਲ ਕਰਕੇ ਔਰ ਜਿਹੜੇ PR ਦੇ ਨੇ ਔਰ DPRO ਦੀ ਮੈਂ ਡਿਊਟੀ ਲਾ ਦੂੰਗਾ ਅੱਜ ਹੀ ਕਿ ਸ਼ਹਿਰ ਦੇ ਵਿੱਚ ਵੱਖ ਵੱਖ ਥਾਵਾਂ ਤੋਂ ਉਹ ਲੰਘ ਜਿਹੜਾ ਹੈਗਾ ਉਹ ਉਹਨਾਂ ਨੂੰ ਲੱਭੇ ਔਰ ਜਿੱਥੇ ਵੀ ਜਿਹੜੀ ਵੀ ਮਹਿਕਮੇ ਦੀ ਬਣਦੀ ਹੈ ਉਹਨਾਂ ਨਾਲ ਗੱਲ ਕਰੇ, ਔਰ ਜੇ ਸੈਕਟਰੀ ਸਾਹਿਬ ਦੀ ਲੋੜ ਪੈਂਦੀ ਹੈ ਉੱਥੇ PR department ਦੀ, ਉਹਨਾਂ ਤੋਂ ਵੀ ਪ੍ਰਵਾਨਗੀ ਲੈ ਲਈ ਜਾਵੇ ਕਿ ਇਹ ਜਗ੍ਹਾ ਅਸੀਂ ਅਲੋਟ ਕਰਨ ਲੱਗੇ ਹਾਂ, ਔਰ ਇਸ ਡਿਪਾਰਟਮੈਂਟ ਨੂੰ ਇੰਸਟਰਕਸ਼ਨ ਵੀ ਪਾਸ ਕਰ ਦਿੱਤੀਆਂ ਜਾਣ। Thank you.
ਯੋਗ ਮੀਡੀਆ ਦੇ ਸਾਰੇ ਭਰਾਵਾਂ ਨੇ ਮੈਨੂੰ ਅੱਜ ਕੇਜਰੀਵਾਲ ਸਾਹਿਬ ਦੀ ਉਹ ਗਰੰਟੀ ਯਾਦ ਕਰਾਈ। ਅੱਜ ਮੇਰੇ ਦਫ਼ਤਰੇ ਪ੍ਰੈਸ ਕਾਨਫਰੰਸ ਸੀ ਤਾਂ ਜਿਹਦੇ ਵਿੱਚ ਮੈਂ ਕਿਹਾ ਵੀ 90% ਜਿਹੜੇ ਵਾਅਦੇ ਨੇ ਉਹ ਗਰੰਟੀਆਂ ਪੂਰੀਆਂ ਕੀਤੀਆਂ ਗਈਆਂ। ਅਤੇ ਜਦੋਂ ਪ੍ਰੈਸ ਕਾਨਫਰੰਸ ਖਤਮ ਹੋਈ ਤਾਂ ਇੱਕ ਬਾਈਟ ਜਿਹੜੀ ਇਹਨਾਂ ਨੇ ਮੇਰੇ ਅੱਗੇ ਰੱਖੀ, ਜਿਹਦੇ ਵਿੱਚ ਸਾਡੇ ਰਾਸ਼ਟਰੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਕਹਿ ਰਹੇ ਨੇ ਕਿ ਵਕੀਲਾਂ ਨੂੰ ਸਾਡੇ ਮੀਡੀਆ ਵਾਲੇ ਭਰਾਵਾਂ ਨੂੰ ਸਰਕਾਰ ਆਉਣ 'ਤੇ ਅਸੀਂ ਪ੍ਰੈਸ ਕਲੱਬ ਦੀ ਜਿਹੜੀ ਹੈ ਜਗ੍ਹਾ ਬਣਾ ਕੇ ਦੇਵਾਂਗੇ।
ਜੀ ਜੀ।
ਅਤੇ ਮੈਂ ਆਪਣਾ ਫਰਜ਼ ਸਮਝਦੇ ਹੋਏ, ਕਿਉਂਕਿ ਸਾਡੇ ਉਹ ਸੁਪਰੀਮੋ ਨੇ, ਉਹਨਾਂ ਦਾ ਜਿਹੜਾ ਜ਼ਬਾਨ ਤੋਂ ਇੱਕ ਲਫ਼ਜ਼ ਨਿਕਲਿਆ ਉਹ ਪੂਰਾ ਕਰਨ ਦਾ ਸਾਡਾ ਫਰਜ਼ ਹੈ।
ਜੀ।
ਅਤੇ ਮੈਂ ਆਪਣੀ ਡਿਊਟੀ ਸਮਝਦੇ ਹੋਏ ਸਾਰੇ ਮੀਡੀਆ ਵਾਲੇ ਭਰਾਵਾਂ ਨੂੰ ਨਾਲ ਲੈ ਕੇ DC Ludhiana ਨੂੰ ਮਿਲਿਆ ਅਤੇ ਉਹਨਾਂ ਨੇ ਬੜੀ ਹੈਲਦੀ ਡਿਸਕਸ਼ਨ ਹੋਣ ਤੋਂ ਬਾਅਦ ਇਹ ਆਸ਼ਵਾਸਨ ਦਿੱਤਾ ਵੀ ਬੜੀ ਜਲਦੀ ਐਜ਼ ਸੂਨ ਐਜ਼ ਪੋਸੀਬਲ ਇਹਨਾਂ ਨੂੰ ਕਮਰਾ ਅਲਾਟ ਦਿੱਤਾ ਜਾਊਗਾ, ਜਿਹਦੇ ਵਿੱਚ ਸਾਰੇ ਮੀਡੀਆ ਵਾਲੇ ਭਰਾ ਬੈਠ ਕੇ ਆਪਣਾ ਜਿਹੜੀ ਹੈ ਮੀਡੀਆ ਦਾ ਜਿਹੜਾ ਸਿਸਟਮ ਹੈ ਵਧੀਆ ਤਰੀਕੇ ਨਾਲ ਚਲਾ ਸਕਣਗੇ। ਉਹਦੇ ਵਿੱਚ ਖੁਸ਼ੀ ਵੀ ਹੈ ਕਿ ਸਰਕਾਰ ਦੇ ਵਿੱਚ ਅਤੇ ਐਡਮਿਨਿਸਟ੍ਰੇਸ਼ਨ ਦੇ ਵਿੱਚ ਅਤੇ ਮੀਡੀਆ ਵਿੱਚ ਇੱਕ ਭੈਣ ਭਾਈ ਵਾਲਾ ਰਿਸ਼ਤਾ ਬਣ ਜਾਊਗਾ। ਸਾਰੇ ਮੀਡੀਆ ਵਾਲੇ ਵੀਰਾਂ ਨੂੰ ਇਹ ਸੈਂਟਰ ਪਲੇਸ ਹੈ, ਇੱਥੋਂ ਨਿਕਲ ਕੇ ਜਾਣ 'ਤੇ ਬੜੀ ਸੌਖਿਆਈ।
ਜੀ।
ਸਰ, ਕਹਿ ਸਕਦੇ ਹਾਂ ਕਿ ਜਿਹੜੀ ਗਰੰਟੀ ਦਿੱਤੀ ਸੀ ਉਹ ਪੂਰੀ ਕਰਨ ਜਾ ਰਹੇ ਹੋ?
ਦੇਖੋ, ਗਰੰਟੀਆਂ ਸਾਰੀਆਂ ਪੂਰੀਆਂ ਹੋਈਆਂ, ਤਾਂ ਇਹ ਗਰੰਟੀ ਦਾ ਸਭ ਤੋਂ ਜ਼ਰੂਰੀ ਹੈ। ਪਰ ਮੈਂ ਇਹਦੇ ਵਿੱਚ ਇੱਕ ਗੱਲ ਕਹੂੰਗਾ ਵੀ ਤੁਸੀਂ ਯਾਦ ਕਰਾਉਣ ਦੇ ਵਿੱਚ ਦੇਰੀ ਕਰੀ ਹੈ।
ਜੀ।
ਜੇ ਤੁਸੀਂ ਪਹਿਲਾਂ ਯਾਦ ਕਰਾਉਂਦੇ, ਹੁਣ ਨੂੰ ਮੈਂ ਪੂਰੀ ਕਰਾ ਦਿੰਦਾ।
ਤੁਸੀਂ ਹੁਣੀ ਡਿਸਕਸ ਕੀਤੀ ਵੀ ਤੁਹਾਨੂੰ ਵੀ ਤੁਸੀਂ ਵੀ ਆਪਣੀ ਤਨਖਾਹ ਵਿੱਚੋਂ ਕੁਝ ਸੈਲਰੀ ਦੋਗੇ?
ਹਾਂ, ਬਿਲਕੁਲ। ਜਿੱਦਣ ਕਮਰਾ DC ਸਾਹਿਬ ਅਲਾਟ ਕਰ ਦੇਣਗੇ, 51,000 ਰੁਪਈਆ ਮੈਂ ਆਪਣੀ ਸੈਲਰੀ ਚੋਂ ਬੜਾ ਸੋਹਣਾ ਫਰਨੀਚਰ ਜਿਹੜਾ ਤੁਸੀਂ ਲੈ ਕੇ ਆਉਣਾ ਉਹਦੇ ਵਿੱਚ ਮੈਂ ਆਪਣਾ ਹਿੱਸਾ ਪਾਊਂਗਾ।